ਤੁਸੀਂ ਦੇਖ ਰਹੇ ਹੋ ਲੋਕ ਮਸਲੇ ਚੈਨਲ। ਆਓ ਮਿਲ ਕੇ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ ਦੇ ਤਹਿਤ ਜਿਲ੍ਹਾ ਪੁਲਿਸ ਰੂਪਨਗਰ ਵੱਲੋਂ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਰੈਲੀ ਕੱਢੀ ਗਈ। ਇਸ ਰੈਲੀ ਵਿੱਚ ਹਲਕਾ ਵਿਧਾਇਕ ਸਰਦਾਰ ਚਰਨਜੀਤ ਸਿੰਘ ਵਿਸ਼ੇਸ਼ ਤੌਰ ਤੇ ਸ਼ਾਮਲ ਹੋਏ। ਇਸ ਰੈਲੀ ਵਿੱਚ ਗੁਰਲੀਤ ਸਿੰਘ ਖੁਰਾਨਾ ਐਸਐਸਪੀ ਰੂਪਨਗਰ ਵੱਲੋਂ ਭਾਗ ਲਿੱਤਾ ਗਿਆ। ਇਹ ਰੈਲੀ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ MORINDA ਦੇ ਰਾਮਲੀਲਾ ਗਰਾਊਂਡ ਵਿੱਚ ਆ ਕੇ ਸਮਾਪਤ ਹੋਈ। ਇਸ ਰੈਲੀ ਵਿੱਚ ਸਰਸਵਤੀ ਕਾਲਜ ਦੇ ਵਿਦਿਆਰਥੀਆਂ ਵੱਲੋਂ ਖਾਸ ਤੌਰ ਤੇ ਭਾਗ ਲਿੱਤਾ ਗਿਆ। ਇਹ ਰੈਲੀ ਵਿੱਚ ਨਿਹੰਗ ਸਿੰਘ ਜਥੇਬੰਦੀ ਵੱਲੋਂ ਵੀ ਸ਼ਮੂਲੀਅਤ ਕੀਤੀ ਗਈ। ਇਸ ਰੈਲੀ ਵਿੱਚ ਐਸਐਸਪੀ ਸ਼੍ਰੀ ਗੁਰ ਗੁਰਲੀਤ ਸਿੰਘ ਖੁਰਾਨਾ ਵੱਲੋਂ ਜੋ ਹੈ ਜੋ ਨਸ਼ਿਆਂ ਦੇ ਖਿਲਾਫ ਇਕਜੁੱਟ ਹੋਣ ਦੇ ਲਈ ਸੰਦੇਸ਼ ਦਿੱਤਾ ਗਿਆ। ਪੇਸ਼ ਹੈ ਲੋਕ ਮਸਲੇ ਚੈਨਲ ਦੀ ਖਾਸ ਰਿਪੋਰਟ।
ਸਤਿਕਾਰਯੋਗ ਬਾਬਾ ਜੀ, ਪ੍ਰੈਸ ਕਲੱਬ ਦੇ ਅਹੁਦੇਦਾਰ, ਡੀਐਸਪੀ ਸਾਹਿਬ, ਐਸਐਚਓ ਸਾਹਿਬਾਨ, ਅ, ਤੁਸੀਂ ਸਾਰੇ ਇੱਥੇ ਆਏ ਹੋ। ਤੁਹਾਡੇ ਆਉਣ ਦਾ ਇੱਕ ਮਕਸਦ ਸੀਗਾ, ਆਪਾਂ ਲੋਕਾਂ ਨੂੰ ਜਿੱਥੇ ਡਰੱਗਸ ਦੇ ਅਗੇਂਸਟ ਅਵੇਅਰ ਕਰਨਾ ਹੈ, ਉਹਦੇ ਨਾਲ ਨਾਲ ਆਪਣੇ ਆਪ ਨੂੰ ਵੀ ਮਜ਼ਬੂਤ ਕਰਨਾ ਹੈਗਾ ਇਸ ਚੀਜ਼ ਦੇ ਖਿਲਾਫ। ਤੁਸੀਂ ਸਾਰਿਆਂ ਨੇ ਤਖਤੀਆਂ ਫੜੀਆਂ ਹੋਈਆਂ ਨੇ। ਕੋਈ ਕਹਿ ਰਿਹਾ ਨਸ਼ਿਆਂ ਨੂੰ ਨਾ, ਜ਼ਿੰਦਗੀ ਨੂੰ ਹਾਂ। ਕੋਈ ਕਹਿੰਦਾ ਨੋ ਮੋਰ ਡਰੱਗਸ। ਕਿਸੇ ਨੇ ਲਿਖਿਆ ਤੰਬਾਕੂ ਨੂੰ ਜਿਸਨੇ ਮੂੰਹ ਲਗਾਇਆ, ਉਸਨੇ ਮੌਤ ਨੂੰ ਆਪਣੇ ਕੋਲ ਬੁਲਾਇਆ। ਆਪਾਂ ਗੁਰੂਆਂ ਪੀਰਾਂ ਦੀ ਧਰਤੀ ਤੇ ਬੈਠੇ ਹੋਏ ਹਾਂ, ਜਿੱਥੇ ਸਾਡੇ ਗੁਰੂਆਂ ਨੇ ਸਾਨੂੰ ਛੋਟਾ ਜਿਹਾ ਨਸ਼ਾ, ਜਿਹੜਾ ਤੰਬਾਕੂ ਦਾ ਨਸ਼ਾ, ਪੂਰੇ ਦੇਸ਼ ਵਿੱਚ, ਪੂਰੇ ਅ, ਸੰਸਾਰ ਵਿੱਚ ਜਿਹੜਾ ਹੈਗਾ, ਲੋਕੀ ਆਰਾਮ ਨਾਲ ਸੇਵਨ ਕਰਦੇ ਹੈਗੇ ਨੇ, ਬਟ ਪੰਜਾਬ ਵਿੱਚ ਉਸ ਚੀਜ਼ ਦਾ ਵੀ ਜਿਹੜਾ ਹੈਗਾ, ਸਾਡੇ ਗੁਰੂਆਂ ਨੇ ਸਾਨੂੰ ਉਸ ਚੀਜ਼ ਤੋਂ ਸੇਵਨ ਤੋਂ ਵੀ ਰੋਕਿਆ। ਇਹ ਛੋਟੇ ਜਿਹੇ ਨਸ਼ੇ ਤੋਂ ਆਪਾਂ ਦੂਰ ਹੈਗੇ ਆ, ਬਟ ਇੱਕ ਉਸ ਤੋਂ ਵੀ ਵੱਡਾ ਜਿਹੜਾ ਨਸ਼ਾ ਹੈਗਾ, ਜਿਹੜਾ ਅੱਜ ਕੱਲ੍ਹ ਕੋਹੜ ਦੇ ਰੂਪ ਵਿੱਚ ਸਾਹਮਣੇ ਆ ਰਿਹਾ ਹੈਗਾ, ਚਾਹੇ ਹੈਰੋਇਨ ਹੋਵੇ, ਚਾਹੇ ਆਈਸ ਹੋਵੇ, ਚਾਹੇ ਹੋਰ ਨਸ਼ੀਲੀਆਂ ਗੋਲੀਆਂ ਹੋਣ, ਇਹ ਕਿਉਂ ਆ ਰਿਹਾ ਹੈ? ਇਹਦੇ ਬਾਰੇ ਹੀ ਤੁਹਾਡੇ ਨਾਲ ਗੱਲਬਾਤ ਕਰਨੀ ਸੀਗੀ। ਇੱਕ ਤੇ ਹੁੰਦਾ ਪੀਅਰ ਪ੍ਰੈਸ਼ਰ। ਕੱਲ੍ਹ ਵੀ ਤੁਸੀਂ ਸੁਣਿਆ ਹੋਣਾ, ਘਰੋਂ ਇੱਕ ਬੱਚੇ ਨੇ ਸੁਸਾਈਡ ਕਰ ਲਈ ਇੱਕ ਟੈਂਕੀ ਤੋਂ ਛਾਲ ਮਾਰ ਕੇ। ਕਿਉਂ ਕਰ ਲਈ? Because ਸਾਡਾ ਜਿਹੜਾ ਮਾਈਂਡ ਹੈਗਾ ਉਹ ਵੀਕ ਹੈ। ਆਪਾਂ ਨੂੰ ਆਪਣੇ ਮਾਈਂਡ ਨੂੰ ਮਜ਼ਬੂਤ ਕਰਨ ਦੀ ਲੋੜ ਹੈਗੀ। ਆਪਾਂ ਛੋਟੀ ਛੋਟੀ ਚੀਜ਼ਾਂ ਦੇ ਉੱਤੇ ਆਪਣੇ ਆਪ ਨੂੰ ਕਮਜ਼ੋਰ ਕਰ ਲੈਂਦੇ ਹਾਂ ਔਰ ਇਹ ਕਮਜ਼ੋਰੀ ਹੀ ਜਿਹੜੀ ਹੈਗੀ ਹੈ ਅੱਗੇ ਨਸ਼ਿਆਂ ਵਾਲੇ ਪਾਸੇ ਲੈ ਕੇ ਜਾਂਦੀ ਹੈ। ਜਦੋਂ ਆਪਾਂ ਜ਼ਿੰਦਗੀ ਤੋਂ ਦੂਰ ਭੱਜਦੇ ਹਾਂ ਤੇ ਨਸ਼ਿਆਂ ਵਾਲੇ ਪਾਸੇ ਪਹੁੰਚਦੇ ਹਾਂ, ਤੇ ਸਾਨੂੰ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਲੋੜ ਹੈਗੀ ਹੈ। ਜਿਵੇਂ ਬਾਬਾ ਜੀ ਨੇ ਤੁਹਾਨੂੰ ਪੁੱਛਿਆ ਹੈ ਕੌਣ ਕੌਣ ਆਈਪੀਐਸ ਬਣਨਾ ਚਾਹੁੰਦਾ ਹੈਗਾ, ਕੁਐਸਚਨ ਥੋੜਾ ਜਿਹਾ ਗਲਤ ਸੀਗਾ ਮੈਂ ਕਹੂੰਗਾ ਇੱਥੇ, because ਇਹ ਸਾਰੇ ਮੈਡੀਕਲ ਦੇ ਸਟੂਡੈਂਟ ਹੈਗੇ। ਇਹਨਾਂ ਨੇ ਆਪਣੀ ਜ਼ਿੰਦਗੀ 'ਚ ਇੱਕ ਲਕਸ਼ ਪਹਿਲਾਂ ਹੀ ਬਣਾਇਆ ਹੋਇਆ ਕਿ ਵੀ ਆਪਾਂ ਇਹ ਕੋਰਸ ਕੰਪਲੀਟ ਕਰਕੇ ਐਮ ਬੀ ਬੀ ਐਸ ਕਰਨੀ ਹੈ, ਨਰਸਿੰਗ ਦਾ ਕੋਰਸ ਕਰਕੇ ਨਰਸਿੰਗ ਵਾਲੇ ਪਾਸੇ ਜਾਣਾ ਹੈਗਾ। ਬਟ ਮੈਂ ਕਹਿਣਾ ਚਾਹੂੰਗਾ ਕਿ ਸਾਡੇ ਸਿਵਲ ਸਰਵਿਸਿਜ਼ ਵਿੱਚ ਵੀ ਦੋ ਤੋਂ ਤਿੰਨ ਪਰਸੈਂਟ ਹਰ ਸਾਲ ਡਾਕਟਰਸ ਆਉਂਦੇ ਨੇ, ਔਰ ਉਹ ਵੀ ਬੜੇ ਵੱਡੇ ਵੱਡੇ ਇੰਸਟੀਚਿਊਟ ਤੋਂ। ਕਿਸੇ ਨੇ ਏਮਸ ਤੋਂ ਕੀਤੀ ਹੋਈ ਹੈ, ਕੋਈ ਮੌਲਾਨਾ ਆਜ਼ਾਦ ਤੋਂ ਕੀਤਾ ਹੋਇਆ ਹੈ, ਕੋਈ ਹੋਰ ਵੀ ਚੰਗੇ ਜਿਹੜੇ ਇੰਸਟੀਟਿਊਸ਼ਨ ਆਪਣੇ ਇੱਥੇ ਜਿਹੜੇ ਕਾਲਜਸ ਹੈਗੇ ਨੇ, ਗੁਰੂ ਨਾਨਕ ਦੇਵ ਕਾਲਜ ਜਿਹੜਾ ਅੰਮ੍ਰਿਤਸਰ ਹੈਗਾ ਹੈ, ਕਾਫੀ ਚੰਗੇ ਚੰਗੇ ਕਾਲਜਸ ਤੋਂ, ਇੰਸਟੀਚਿਊਟਸ ਤੋਂ ਕਰਕੇ M B B S, B D S ਕਰਕੇ ਵੀ ਜਿਹੜਾ ਹੈਗਾ ਉਹ ਸਾਡੇ ਇੱਥੇ ਸਿਵਲ ਸਰਵਿਸਿਜ਼ ਆਉਂਦੇ। ਜਿਹੜੇ ਆਪਣੇ ਡੀ ਸੀ ਸਾਹਿਬ ਹੈਗੇ ਇੱਥੇ, ਪ੍ਰੀਤੀ ਯਾਦਵ, she is a B D S doctor. ਤੋ ਇਹ ਨਹੀਂ ਹੈਗਾ ਕਿ ਆਹੀ ਐਂਡ ਹੈ, ਇਹ ਇੱਕ ਸ਼ੁਰੂਆਤ ਹੈ। ਦੇਖੋ, ਗ੍ਰੈਜੂਏਸ਼ਨ ਚਾਹੀਦੀ ਹੁੰਦੀ ਹੈ ਸਿਵਲ ਸਰਵਿਸਿਜ਼ ਦੀ ਤਿਆਰੀ ਵਾਸਤੇ। ਇਹ ਤੁਹਾਡੇ ਮਾਈਂਡ ਤੇ ਡਿਪੈਂਡ ਕਰਦਾ ਤੁਸੀਂ ਉਹਨੂੰ ਹੋਰ ਅੱਗੇ ਕਿੱਥੇ ਤੱਕ ਲੈ ਕੇ ਜਾ ਸਕਦੇ ਹੋ। ਹੁਣ ਜਿਹੜੇ ਬੰਦੇ ਡਾਕਟਰ ਬਣ ਕੇ ਸਿਵਲ ਸਰਵਿਸਿਜ਼ ਵਿੱਚ ਆਉਂਦੇ ਨੇ, ਉਹਨਾਂ ਦੇ ਮਾਈਂਡ ਵਿੱਚ ਇੱਕ ਮੇਕਅਪ ਹੁੰਦਾ ਹੈ ਕਿ ਆਪਾਂ ਆਹ ਆਹ ਚੀਜ਼ਾਂ ਤੇ ਫੋਕਸ ਕਰਨਾ ਹੈ ਕਿ ਬਿਮਾਰੀਆਂ ਨਾ ਫੈਲਣ, ਕਿਸ ਤਰੀਕੇ ਦੇ ਨਾਲ ਆਪਾਂ ਸੋਸ਼ਲ ਹੈਲਥ ਨੂੰ ਚੰਗਾ ਕਰ ਸਕਦੇ ਹਾਂ। ਸਿਮਿਲਰਲੀ ਜਿਹੜੇ ਡਾਕਟਰ, ਜਿਹੜੇ ਇੰਜੀਨੀਅਰਸ ਆਉਂਦੇ ਨੇ, ਉਹਨਾਂ ਦੇ ਮਾਈਂਡ ਮੇਕਅਪ ਹੁੰਦਾ ਹੈਗਾ ਕਿ ਆਪਾਂ ਕਿਸ ਤਰੀਕੇ ਦੇ ਨਾਲ ਟੈਕਨੋਲੋਜੀ ਨੂੰ ਸਿਵਲ ਸਰਵਿਸਿਜ਼ ਵਿੱਚ, ਐਡਮਿਨਿਸਟ੍ਰੇਸ਼ਨ ਵਿੱਚ, ਪੁਲਿਸਿੰਗ ਵਿੱਚ ਲੈ ਕਰਕੇ ਆ ਸਕਦੇ ਹਾਂ। ਤੋ ਹਜੇ ਇੱਥੇ ਰੋਕ ਨਹੀਂ ਲਾਉਣੀ ਆਪਣੇ ਦਿਮਾਗ ਨੂੰ। ਠੀਕ ਹੈ, ਤੁਸੀਂ ਚੰਗਾ ਬਣਾਇਆ ਹੋਇਆ ਹੈਗਾ ਕਿ ਮੈਂ ਅੱਜ ਕੋਰਸ ਕਰਕੇ ਫਲਾਣੀ ਥਾਂ ਤੇ ਕੋਈ ਜੌਬ ਕਰਨੀ ਹੈਗੀ ਹੈ, ਮੈਂ ਬਾਹਰਲੇ ਕੰਟਰੀ ਜਾ ਕਰਕੇ ਜੌਬ ਕਰਨੀ ਹੈਗੀ, that is up to you, but ਆਪਣੇ ਦਿਮਾਗ ਨੂੰ, ਆਪਣੇ ਆਪ ਨੂੰ ਕਿਤੇ ਰੋਕਣਾ ਨਹੀਂ ਹੈ, because ਜਦੋਂ ਇਨਸਾਨ ਸੈਟੀਸਫਾਈ ਹੋ ਜਾਂਦਾ ਹੈ, ਜ਼ਿੰਦਗੀ ਉੱਥੇ ਹੀ ਖਤਮ ਹੋ ਜਾਂਦੀ ਹੈ। ਤੇ ਸੈਟੀਸਫੈਕਸ਼ਨ ਕਦੇ ਨਹੀਂ ਆਉਣੀ ਚਾਹੀਦੀ, ਮਹੱਤਵਾਕਾਂਖਿਆ ਹਮੇਸ਼ਾ ਰਹਿਣੀ ਚਾਹੀਦੀ ਹੈ, ਬਟ ਉਹ ਗਰੀਡ ਨਹੀਂ ਬਣਨੀ ਚਾਹੀਦੀ, ਲਾਲਚ ਨਹੀਂ ਬਣਨਾ ਚਾਹੀਦਾ। ਇਸ ਚੀਜ਼ ਦਾ ਖਿਆਲ ਰੱਖੋ, ਆਪਣੇ ਆਪ ਨੂੰ ਮਜ਼ਬੂਤ ਕਰੋ। ਨਸ਼ੇ ਤੋਂ ਤੁਸੀਂ ਦੂਰ ਹੈਗੇ ਹੋ, ਇਸ ਚੀਜ਼ ਨੂੰ ਬਰਕਰਾਰ ਰੱਖਣਾ ਹੈ। ਇਹ ਆਪਣੇ ਅੰਦਰ ਲੈ ਕਰਕੇ ਜਾਣਾ ਹੈ ਕਿ ਜਿਹੜੀ ਤਖਤੀਆਂ, ਜਿਹੜਾ ਸਲੋਗਨ ਅੱਜ ਆਪਾਂ ਬੋਲਿਆ ਹੈ, ਉਹ ਸਾਡੀ ਲਾਈਫ ਵਿੱਚ ਸਾਡੇ ਅੰਦਰ ਵਸੇ ਔਰ ਕਦੇ ਵੀ ਆਪਾਂ ਇਹੋ ਜਿਹੀ ਗੱਲ ਵਾਲੇ ਪਾਸੇ ਨਾ ਤੁਰੀਏ। ਤੇ ਸਿਮਿਲਰਲੀ ਆਪਣੇ ਨਾਲ ਦਿਆਂ ਤੇ ਵੀ ਖਿਆਲ ਕਰਨਾ ਹੈ। ਤੁਸੀਂ ਚਾਰ ਪੰਜ ਬੱਚਿਆਂ ਦਾ ਗਰੁੱਪ ਹੋਵੋਗੇ, ਉਹਦੇ ਚੋਂ ਇੱਕ ਵੀ ਬੱਚਾ ਅਗਰ ਅਲੱਗ ਥਲੱਗ ਰਹਿ ਰਿਹਾ ਹੈਗਾ ਜਾਂ ਉਹ ਵੱਖਰਾ ਹੋ ਰਿਹਾ ਹੈ, ਤਾਂ ਉਹਨੂੰ ਵਾਪਸ ਆਪਣੇ ਟੀਚਰਸ, ਆਪਣੇ ਫੈਕਲਟੀ ਮੈਂਬਰਸ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਪੇਰੈਂਟਸ ਦੇ ਸਹਿਯੋਗ ਦੇ ਨਾਲ ਵਾਪਸ ਸੁਸਾਇਟੀ 'ਚ ਲੈ ਕੇ ਆਉਣਾ ਹੈ। ਇਹ ਪ੍ਰੀਵੈਂਸ਼ਨ ਦੀ ਡਰਾਈਵ ਸੀ, ਅਵੇਅਰਨੈਸ ਦੀ ਡਰਾਈਵ ਸੀਗੀ ਔਰ ਉਸ ਚੀਜ਼ ਨੂੰ ਬਰਕਰਾਰ ਰੱਖਣਾ ਹੈਗਾ, ਉਸ ਚੀਜ਼ ਨੂੰ ਸਕਸੈਸ ਅਚੀਵ ਕਰਨੀ ਹੈਗੀ। ਬਸ ਇੰਨੇ ਕੁ ਸ਼ਬਦ ਮੈਂ ਤੁਹਾਡੇ ਨਾਲ ਸਾਂਝੇ ਕਰਨੇ ਸੀਗੇ। ਤੇ ਅਸੀਂ ਸਾਰੇ ਤਗੜੇ ਹੋ ਕਰਕੇ ਰਹੀਏ, ਜਿਹੜਾ ਪੰਜਾਬ ਤੇ ਦਾਗ ਲੱਗਾ ਉਸ ਦਾਗ ਨੂੰ ਆਪਾਂ ਦੂਰ ਕਰੀਏ ਔਰ ਪੰਜਾਬ ਤੋਂ ਨਸ਼ਿਆਂ ਨੂੰ ਪੂਰੀ ਤਰੀਕੇ ਨਾਲ ਖਤਮ ਕਰੀਏ। ਧੰਨਵਾਦ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਜੀਤ ਸਿੰਘ, ਪ੍ਰਧਾਨ ਆਜ਼ਾਦ ਪ੍ਰੈਸ ਕਲੱਬ MORINDA. ਤੇ ਅੱਜ ਅਸੀਂ MORINDA ਡਿਸਟ੍ਰਿਕਟ ਰੋਪੜ ਪੁਲਿਸ ਦੇ ਸਹਿਯੋਗ ਤੇ ਸਰਸਵਤੀ ਗਰੁੱਪ ਆਫ ਨਰਸਿੰਗ ਘੜੂਆਂ ਦੇ ਸਹਿਯੋਗ ਨਾਲ ਅੱਜ ਸ਼ਹਿਰ ਦੇ ਵਿੱਚ ਇੱਕ ਨਸ਼ਾ ਪੰਜਾਬ ਨਸ਼ਾ ਖਤਮ ਕਰਨ ਲਈ, ਜਿਹੜਾ ਨਸ਼ਾ ਪੰਜਾਬ ਚੋਂ ਨਸ਼ਾ ਖਤਮ ਕਰਨ ਲਈ ਇੱਕ ਰੈਲੀ ਕੱਢੀ ਗਈ ਹੈ। ਇਹਦੇ ਵਿੱਚ ਸਭ ਤੋਂ ਵੱਡਾ ਸਹਿਯੋਗ ਜਿਹੜਾ ਸਰਸਵਤੀ ਗਰੁੱਪ ਦਾ ਬਹੁਤ ਵੱਡਾ ਸਹਿਯੋਗ ਰਿਹਾ। ਸਾਨੂੰ ਮਾਣ ਆ ਸਰਸਵਤੀ ਗਰੁੱਪ ਤੇ, ਜਿਨ੍ਹਾਂ ਨੇ ਸਾਡੇ ਇੱਕ ਸੱਦੇ ਤੇ ਇਹ ਬੱਚਿਆਂ ਨੂੰ ਇੱਥੇ ਅੱਜ ਇਸ ਲਈ ਕੋਈ ਪਹੁੰਚਿਆ।
ਅੱਜ ਬਹੁਤ ਜ਼ਿਆਦਾ ਗਰਮੀ ਹੋਣ ਦੇ ਬਾਵਜੂਦ ਵੀ ਵੱਡੇ ਗਿਣਤੀ ਵਿੱਚ ਜਿਹੜੇ ਬੱਚਿਆਂ ਨੇ ਸਹਿਯੋਗ ਲਿੱਤਾ ਤੇ ਸ਼ਹਿਰ ਦੇ ਵਿੱਚ ਰੈਲੀ ਕੱਢੀ ਹੈ। ਅਸੀਂ ਲੋਕਾਂ ਨੂੰ ਇਹੀ ਸੰਦੇਸ਼ ਜਨ- ਦੇਣਾ ਚਾਹੁੰਦੇ ਹਾਂ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਇਹੀ ਸਹਿਯੋਗ ਦਿੱਤਾ ਗਿਆ ਵੀ ਕਿਸੇ ਦਾ ਬੱਚਾ ਕੋਈ ਵੀ ਐਡਿਕਟ ਹੋ ਜਾਂਦਾ ਹੈ, ਕੋਈ ਨਸ਼ੇ ਵਿੱਚ ਲੱਗ ਜਾਂਦਾ ਜਾਂ ਕੋਈ ਨਸ਼ਾ ਵੇਚਦਾ, ਤਾਂ ਸਾਨੂੰ ਮੈਸੇਜ ਕਰੋ। ਸ਼ਹਿਰ ਵਾਸੀਆਂ ਨੂੰ ਵੀ ਸਾਡੀ ਅਪੀਲ ਹੈ, ਜੇ ਕਿਸੇ ਗੁਆਂਢ ਦੇ ਵਿੱਚ ਜਾਂ ਕੋਈ ਵੀ ਬੱਚਾ ਇਸ ਨਸ਼ੇ ਦੇ ਗ੍ਰਸਤ ਹੋ ਜਾਂਦਾ ਹੈ, ਤਾਂ ਸਾਡਾ ਫਰਜ਼ ਬਣਦਾ ਵੀ ਅਸੀਂ ਜੇ ਇੱਕ, ਜਿਸ ਤਰ੍ਹਾਂ ਅਸੀਂ ਸੋਚ ਰਹੇ ਹਾਂ ਵੀ ਇੱਕ ਪੌਦਾ ਲਾਉਣ ਦੇ ਨਾਲ ਜਿਹੜਾ ਵਾਤਾਵਰਨ ਸ਼ੁੱਧ ਹੋ ਸਕਦਾ, ਜੇ ਅਸੀਂ ਇੱਕ ਬੱਚੇ ਨੂੰ ਵੀ ਆਪਣੇ ਨਸ਼ੇ ਤੋਂ ਰਹਿਤ ਕਰ ਸ- ਅਹ ਕਰ- ਕਰਾਂਗੇ ਤਾਂ ਸਾਡਾ ਇਹ ਭਲਾ ਹੋ ਸਕਦਾ, ਬਹੁਤ ਵੱਡਾ ਭਲਾ ਹੋ ਸਕਦਾ, ਜਿਹਦੇ ਨਾਲ ਸਾਡੇ ਬੱਚੇ ਤੇ ਅਗਲੀ ਜਨਰੇਸ਼ਨ ਆ ਜਿਹੜੀ ਉਹ ਬਚ ਸਕਦੀ ਆ। ਮੈਂ ਇਹੀ ਅਪੀਲ ਕਰਦਾ ਹਾਂ ਸਾਡੇ ਸ਼ਹਿਰ ਵਾਸੀਆਂ ਨੂੰ ਵੀ ਪੁਲਿਸ ਪ੍ਰਸ਼ਾਸਨ ਦਾ ਤੇ ਸਮਾਜ ਸੇਵੀਆਂ ਦਾ ਸਹਿਯੋਗ ਦਿਓ। ਧੰਨਵਾਦ।